ਤਾਂ ਇਸ ਵੇਲੇ ਦੀ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾ ਨਾਲ ਜੁੜੀ ਹੋਈ। ਜੀ ਹਾਂ, ਦੱਸ ਦਈਏ ਕਿ ਗਿਆਨੀ ਹਰਪ੍ਰੀਤ ਸਿੰਘ ਹੋਣਾ ਤੋਂ ਚਾਰਜ ਵਾਪਸ ਲੈ ਲਿਆ ਗਿਆ, ਜਥੇਦਾਰੀ ਦਾ ਚਾਰਜ ਵਾਪਸ ਲੈ ਲਿਆ ਗਿਆ ਔਰ ਇਹ ਚਾਰਜ ਸੌਂਪਿਆ ਦਮਦਮਾ ਸਾਹਿਬ ਦੇ ਹੈੱਡ ਗ੍ਰੰਥੀ ਜਗਤਾਰ ਸਿੰਘ ਹੋਣਾ ਨੂੰ। ਤਾਂ ਦੱਸ ਦਈਏ ਕਿ ਪੰਦਰਾਂ ਦਿਨਾਂ ਦੇ ਲਈ ਇੱਕ ਕਮੇਟੀ ਦਾ ਗਠਨ ਕੀਤਾ ਗਿਆ SGPC ਦੇ ਵੱਲੋਂ। ਤਾਂ ਅੱਜ ਅੰਤਰਿਮ ਕਮੇਟੀ ਦੀ ਮੀਟਿੰਗ ਸੀ, ਜਿਸ ਦੇ ਵਿੱਚ ਇਹ ਫੈਸਲਾ ਲਿਆ ਗਿਆ ਔਰ ਪੰਦਰਾਂ ਦਿਨਾਂ ਦੇ ਲਈ ਪੰਦਰਾਂ ਦਿਨਾਂ ਦੇ ਲਈ ਕਿਹਾ ਜਾ ਰਿਹਾ ਕਿ ਹੁਣ ਜਗਤਾਰ ਸਿੰਘ, ਜੋ ਕਿ ਹੈੱਡ ਗ੍ਰੰਥੀ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ, ਉਹਨਾਂ ਨੂੰ ਇਹ ਚਾਰਜ ਸੌਂਪਿਆ ਗਿਆ। ਬਤੌਰ ਜਥੇਦਾਰ ਸੇਵਾਵਾਂ ਹੁਣ ਜਗਤਾਰ ਸਿੰਘ ਨਿਭਾਉਣਗੇ, ਜਿੰਨਾ ਚਿਰ ਅੰਤਰਿਮ ਕਮੇਟੀ ਦਾ ਜਿਹੜਾ ਅੰਤਰਿਮ ਕਮੇਟੀ ਦੀ ਜਿਹੜੀ ਇਹ ਇੱਕ ਜਿਹੜੀ ਉਹਨਾਂ ਦੇ ਵੱਲੋਂ ਫੈਸਲਾ ਲਿਆ ਗਿਆ ਔਰ ਉਸ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਕਮੇਟੀ ਬਣਾਈ ਗਈ ਹੈ, ਤਾਂ ਇਸ ਕਮੇਟੀ ਦਾ ਜਦੋਂ ਜਵਾਬ ਆਏਗਾ ਉਸ ਤੋਂ ਬਾਅਦ ਅਸਲ ਫੈਸਲਾ ਲਿਆ ਜਾਏਗਾ। ਪਰ ਫਿਲਹਾਲ ਉਦੋਂ ਤੱਕ ਪੰਦਰਾਂ ਦਿਨ ਦਾ ਸਮਾਂ, ਉਦੋਂ ਤੱਕ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੂੰ ਜਥੇਦਾਰ, ਦੱਸਦੇ ਕਿ ਜਥੇਦਾਰ ਨਹੀਂ ਰਹਿਣਗੇ ਹਰਪ੍ਰੀਤ ਸਿੰਘ, ਉਹ ਜਥੇਦਾਰ ਬਣਾਇਆ ਗਿਆ ਹੁਣ ਉਹ ਉਹਨਾਂ ਟਾਈਮ ਤੱਕ ਜਗਤਾਰ ਸਿੰਘ ਨੂੰ, ਜੋ ਕਿ ਹੈੱਡ ਗ੍ਰੰਥੀ ਨੇ, ਔਰ ਉਹ ਉੱਥੋਂ ਦੀ ਹੁਣ ਭੂਮਿਕਾ ਉੱਥੇ ਜਥੇਦਾਰ ਦੀ ਵੀ ਨਿਭਾਉਣਗੇ, ਕਿਉਂਕਿ ਚਾਰਜ ਉਹਨਾਂ ਨੂੰ ਸੌਂਪ ਦਿੱਤਾ ਗਿਆ। ਹਾਲਾਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਨਾਲ ਇੱਕ ਮੀਟਿੰਗ ਕੀਤੀ ਜਾਂਦੀ ਹੈ, ਅੰਤਰਿਮ ਕਮੇਟੀ ਦੇ ਵੱਲੋਂ ਵੀ ਮਿਲਿਆ ਜਾਂਦਾ ਹੈ, ਤੇ ਉਸ ਸਮੇਂ ਜਿਹੜਾ ਜੇ ਗੱਲ ਕਰੀਏ ਤਾਂ ਹਰਪ੍ਰੀਤ ਸਿੰਘ ਹੋਣਾ ਨੂੰ ਲੈ ਕੇ ਵੱਖੋ ਵੱਖ ਚਰਚਾਵਾਂ ਚੱਲਦੀਆਂ ਔਰ ਪਿਛਲੇ ਦਿਨਾਂ ਦੇ ਵਿੱਚ ਤਸਵੀਰ ਉਦੋਂ ਸਾਫ਼ ਹੋਣੀ ਸ਼ੁਰੂ ਹੁੰਦੀ ਹੈ ਜਦੋਂ ਇੱਕ ਸਤਾਰਾਂ ਸਾਲ ਪੁਰਾਣਾ ਮਾਮਲਾ, ਸਾਡੂ ਦਾ ਮਾਮਲਾ, ਗਿਆਨੀ ਹਰਪ੍ਰੀਤ ਸਿੰਘ ਹੋਣਾ ਦੇ ਸਾਡੂ ਦਾ ਮਾਮਲਾ ਜਦੋਂ ਸਾਹਮਣੇ ਆਉਂਦਾ ਹੈ ਔਰ ਉਸ ਦੀਆਂ ਇੰਟਰਵਿਊਜ਼ ਜਿਹੜੀਆਂ ਨੇ ਟੀਵੀ ਚੈਨਲ ਦੇ ਉੱਪਰ ਚੱਲਦੀਆਂ, ਜਿਹਦੇ ਵਿੱਚੋਂ ਸਾਫ਼ ਤੌਰ ਤੇ ਇਲਜ਼ਾਮ ਲਗਾਉਂਦਾ ਹੈ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੇ ਉੱਪਰ ਕਿ ਇਹਨਾਂ ਦੇ ਮੇਰੀ ਪਤਨੀ ਦੇ ਨਾਲ ਸੰਬੰਧ ਸੀ। ਤਾਂ ਦੱਸ ਦਈਏ ਕਿ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਇਹਨਾਂ ਬਿਆਨਾਂ ਨੂੰ, ਇਹਨਾਂ ਇਲਜ਼ਾਮਾਂ ਨੂੰ, ਇਹਨਾਂ ਦੋਸ਼ਾਂ ਨੂੰ ਸਿਰੇ ਤੋਂ ਖਾਰਜ ਕੀਤਾ ਔਰ ਉਹਨਾਂ ਨੇ ਕੱਲ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਖੜ ਕੇ ਗੱਲ ਕਹੀ ਸੀ ਕਿ ਜੇ ਮੇਰੇ ਉਸ ਔਰਤ ਦੇ ਨਾਲ ਨਜਾਇਜ਼ ਸੰਬੰਧ ਹੋਣ, ਸਰੀਰਕ ਸੰਬੰਧ ਹੋਣ, ਤਾਂ ਮੈਂ ਇੱਥੇ ਹੀ ਸਵਾਹ ਹੋ ਜਾਵਾਂ, ਅਜਿਹਾ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਕਿਹਾ ਸੀ। ਤੇ ਉਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਦੋਂ ਵਿਰਸਾ ਸਿੰਘ ਵਲਟੋਹਾ ਨੂੰ ਤਲਬ ਕੀਤਾ ਗਿਆ ਸੀ ਸ਼੍ਰੀ ਅਕਾਲ ਤਖਤ ਸਾਹਿਬ, ਤਾਂ ਉਸ ਸਮੇਂ ਤਲਖੀ ਦੇ ਵਿੱਚ ਨਜ਼ਰ ਆਏ ਸੀ ਜਥੇਦਾਰ ਗਿਆਨੀ ਰਘਬੀਰ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨਾਲ ਗਿਆਨੀ ਰਘਬੀਰ ਸਿੰਘ ਵੀ ਉਸ ਸਮੇਂ ਮੀਟਿੰਗ ਦੇ ਵਿੱਚ ਮੌਜੂਦ ਸੀ। ਤਾਂ ਉਸ ਸਮੇਂ ਹਰਪ੍ਰੀਤ ਸਿੰਘ ਹੋਣਾ ਦੇ ਵੱਲੋਂ ਇੱਕ ਸਾਲਾ ਸ਼ਬਦ ਦੀ ਵਰਤੋਂ ਕੀਤੀ ਗਈ ਤੇ ਬਾਅਦ ਦੇ ਵਿੱਚ ਉਹਨਾਂ ਨੇ ਇਹ ਵੀ ਗੱਲ ਕਰੀ ਜਦੋਂ ਪ੍ਰੈਸ ਕਾਨਫਰੰਸ ਕੀਤੀ ਕਿ ਮਲਵਈ ਤਾਂ ਜਿਹੜਾ ਸਾਲਾ ਸ਼ਬਦ ਵਰਤ ਲੈਂਦੇ ਨੇ, ਆਮ ਤੌਰ ਦੇ ਉੱਪਰ ਮਲਵਈਆਂ ਦੀ ਭਾਸ਼ਾ ਦੇ ਵਿੱਚ ਇਹ ਨਾਰਮਲ ਸ਼ਬਦ ਹੈ, ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਤਾਂ ਅਜਿਹਾ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਗਿਆ ਸੀ ਤੇ ਉਸ ਤੋਂ ਬਾਅਦ ਉਹ ਕਲਿੱਪ ਜਿਹੜਾ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦਾ ਹੈ। ਤੇ ਹੁਣ ਜਿਹੜਾ ਅੰਤਰਿਮ ਕਮੇਟੀ ਦੇ ਵੱਲੋਂ ਜਿਹੜਾ ਅੱਜ ਫੈਸਲਾ ਲਿਆ ਗਿਆ, ਵੱਡਾ ਐਕਸ਼ਨ ਹਰਪ੍ਰੀਤ ਸਿੰਘ ਹੋਣਾ ਦੇ ਉੱਪਰ ਲਿਆ ਗਿਆ। ਜਗਤਾਰ ਸਿੰਘ ਹੈੱਡ ਗ੍ਰੰਥੀ ਨੇ ਜੋ ਤਖਤ ਸ੍ਰੀ ਦਮਦਮਾ ਸਾਹਿਬ, ਉਹਨਾਂ ਨੂੰ ਹੁਣ ਜਥੇਦਾਰੀ ਦਾ ਚਾਰਜ ਜਿਹੜਾ ਸੌਂਪਿਆ ਗਿਆ ਹੈਗਾ। ਤਾਂ ਕਾਰਜਕਾਰੀ ਜਿਹੜੇ ਜਥੇਦਾਰ ਰਹਿ ਚੁੱਕੇ ਨੇ ਗਿਆਨੀ ਹਰਪ੍ਰੀਤ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਸ ਸਮੇਂ ਜਦੋਂ ਸਾਰਾ ਇੱਕ ਬਖੇੜਾ ਖੜਾ ਹੁੰਦਾ, ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੇ ਬਿਆਨ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੇ ਆ, ਤੇ ਫਿਰ ਜਦੋਂ ਦੋ ਦਸੰਬਰ ਦਾ ਦਿਨ ਆਉਂਦਾ ਹੈ, ਜਦੋਂ ਚੰਦੂ ਮਾਜਰਾ ਦੇ ਨਾਲ ਤੁਸੀਂ ਸਭ ਉਹ ਸੀਨ ਦੇਖਿਆ ਹੋਊਗਾ ਜਦੋਂ ਤੂੰ ਤੜਾਕ ਕਰਕੇ ਗੱਲ ਨਜ਼ਰ ਆ ਰਹੇ ਹੁੰਦੇ ਨੇ ਗਿਆਨੀ ਹਰਪ੍ਰੀਤ ਸਿੰਘ, ਤਾਂ ਉਸ ਤੋਂ ਬਾਅਦ ਅਸਤੀਫਿਆਂ ਦੀ ਗੱਲ ਹੁੰਦੀ ਹੈ ਕਿ ਤਿੰਨ ਦਿਨਾਂ ਦੇ ਵਿੱਚ ਅਸਤੀਫੇ ਦੇਣੇ ਸੀ, ਉਹ ਨਹੀਂ ਦਿੱਤੇ। ਪਰ ਬਾਅਦ ਦੇ ਵਿੱਚ ਇਹ ਵੀ ਕਿਹਾ ਜਾਂਦਾ ਕਿ ਅਕਾਲੀ ਦਲ ਦਾ ਵਫਦ ਜਾ ਕੇ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਮਿਲਿਆ ਸੀ ਤੇ ਵੀਹ ਦਿਨ ਦਾ ਸਮਾਂ ਹੋਰ ਲੈ ਲਿਆ ਸੀ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜਾ ਹੁਕਮਨਾਮੇ ਦੀ ਉਲੰਘਣਾ ਨੂੰ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਬੋਲਦਿਆਂ ਕੱਲ ਕਿਹਾ ਸੀ ਕਿ ਮੈਂ ਹੁਣ ਕੋਈ ਵੀ ਸਿੰਘ ਸਾਹਿਬਾਨਾਂ ਦੀ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋਵਾਂਗਾ ਤੇ ਮੈਂ ਆਪਣਾ ਜਿਹੜਾ ਦੋਸ਼ਾਂ ਦਾ ਭਾਗੀਦਾਰ ਨਹੀਂ ਬਣਨਾ ਚਾਹੁੰਦਾ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋ ਕੇ। ਪਰ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਣਾ ਤੋਂ ਚਾਰਜ ਵਾਪਸ ਲੈ ਲਿਆ ਗਿਆ। ਹਾਲਾਂਕਿ ਥੋੜੇ ਦਿਨ ਪਹਿਲਾਂ